ਤੇ ਕਮਲ ਕੌਰ ਭਾਬੀ ਦੇ ਨਾਮ ਤੋਂ ਮਸ਼ਹੂਰ ਕਮਲ ਕੌਰ ਦਾ ਕਰ ਦਿੱਤਾ ਕਤਲ, ਦੋ ਹਥਿਆਰੇ ਗ੍ਰਿਫਤਾਰ। ਸ਼ੋਰੂਮ ਦੇ ਪ੍ਰਮੋਸ਼ਨ ਦੇ ਬਹਾਨੇ ਬਠਿੰਡਾ ਬੁਲਾਇਆ, ਗਰਾਜ 'ਚ ਲਿਜਾ ਕੇ ਗਲਾ ਘੋਟਿਆ। ਪੰਜਾਬ ਦੀ ਇੰਸਟਾਗਰਾਮ ਤੇ ਫੇਮਸ ਕਮਲ ਕੌਰ ਭਾਬੀ ਦੇ ਦੋ ਹਥਿਆਰਾਂ ਨੂੰ ਬਠਿੰਡਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਆਰੋਪੀਆਂ ਦੀ ਪਹਿਚਾਣ ਮੋਗਾ ਦੇ ਜਸਪ੍ਰੀਤ ਸਿੰਘ ਮਹਿਰੂ ਤੇ ਤਰਨਤਾਰਨ ਦੇ ਨਿਮਰਨਜੀਤ ਸਿੰਘ ਦੇ ਰੂਪ ਦੇ ਵਿੱਚ ਹੋਈ ਆ। ਹੱਤਿਆ ਦਾ ਮਾਸਟਰਮਾਈਂਡ ਅੰਮ੍ਰਿਤਪਾਲ ਸਿੰਘ ਮਹਿਰੂ ਹਜੇ ਵੀ ਫਰਾਰ ਆ। ਉਹਦੀ ਗ੍ਰਿਫਤਾਰੀ ਵਾਸਤੇ ਟੀਮਾਂ ਲੱਗੀਆਂ ਹੋਈਆਂ ਨੇ। ਬਠਿੰਡਾ ਦੀ ਐਸਐਸਪੀ ਅਮਨਦੀਪ ਕੌਂਡਲ ਨੇ ਦੱਸਿਆ ਕਿ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਨੇ ਕਮਲ ਕੌਰ ਦੇ ਵੀਡੀਓ ਨੂੰ ਲੈ ਕੇ ਉਹਦੀ ਹੱਤਿਆ ਕਰ ਦਿੱਤੀ। ਪੁੱਛਤਾਛ ਦੇ ਵਿੱਚ ਆਰੋਪੀਆਂ ਨੇ ਦੱਸਿਆ ਕਿ ਇਹ ਯੂਥ ਨੂੰ ਗਲਤ ਰਸਤੇ 'ਚ ਲੈ ਕੇ ਜਾ ਰਹੀ ਸੀ। ਇਸੇ ਨੂੰ ਲੈ ਕੇ ਕਮਲ ਕੌਰ ਨੂੰ ਸਮਝਾਇਆ ਵੀ ਗਿਆ ਸੀ, ਲੇਕਿਨ ਉਹ ਨਹੀਂ ਮੰਨੀ ਤੇ ਆਰੋਪੀਆਂ ਨੇ 9 ਜੂਨ ਨੂੰ ਸ਼ੋਰੂਮ ਪ੍ਰਮੋਸ਼ਨ ਦਾ ਬਹਾਨਾ ਬਣਾ ਕੇ ਉਹਨੂੰ ਬਠਿੰਡਾ ਬੁਲਾਇਆ। ਕਾਰ ਖਰਾਬ ਹੋਣ ਦਾ ਬਹਾਨਾ ਬਣਾ ਕੇ ਉਹਨੂੰ ਗੈਰਾਜ 'ਚ ਲੈ ਗਏ। ਉੱਥੇ ਉਹਦੀ ਗਲਾ ਘੋਟ ਕੇ ਹੱਤਿਆ ਕਰ ਦਿੱਤੀ ਗਈ। ਉਸ ਦੀ ਕਾਰ ਦੇ ਵਿੱਚ ਉਹਦੀ ਲਾਸ਼ ਨੂੰ ਪਾ ਕੇ ਪਾਰਕਿੰਗ ਦੇ ਵਿੱਚ ਖੜ੍ਹਾ ਕਰ ਦਿੱਤਾ ਗਿਆ। ਅੰਮ੍ਰਿਤਪਾਲ ਸਿੰਘ ਮਹਿਰੂ ਦੀ ਇੱਕ ਪੋਸਟ ਸਾਹਮਣੇ ਆਈ ਸੀ, ਜਿਹਦੇ ਵਿੱਚ ਉਹਨੇ ਲਿਖਿਆ ਸੀ, ਇਹਨੇ ਸਿੱਖ ਮਹਿਲਾਵਾਂ ਦਾ ਕੌਰ ਨਾਮ ਇਸਤੇਮਾਲ ਕਰਕੇ ਸਾਰੇ ਸਿੱਖ ਇਤਿਹਾਸ ਤੇ ਸੱਭਿਆਚਾਰ ਨੂੰ ਖਰਾਬ ਕਰ ਦਿੱਤਾ। ਇਸੇ ਕਰਕੇ ਕੰਮ ਤਮਾਮ ਕਰਨ ਦੇ ਵਿੱਚ ਕੋਈ ਹਰਜ ਨਹੀਂ ਸੀਗਾ। ਤੇ ਹੁਣ ਅੰਮ੍ਰਿਤਪਾਲ ਸਿੰਘ ਮਹਿਰੂ ਨੂੰ ਫੜਨ ਵਾਸਤੇ ਪੁਲਿਸ ਨੇ ਟੀਮਾਂ ਗਠਿਤ ਕੀਤੀਆਂ ਹੋਈਆਂ ਨੇ। ਧੰਨਵਾਦ ਜੀ।